ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਟੋਰਾਂਟੋ ਦੇ ਵਿੱਚ ਬਹੁਤ ਸਾਰੇ ਕਾਂਡ ਹੋਏ ਨੇ, ਘੁਟਾਲੇ ਹੋਏ ਨੇ, ਪਰ ਪੀਲ ਰੀਜਨਲ ਪੁਲਿਸ ਨੇ ਬਹੁਤ ਸਾਰੇ ਘੁਟਾਲਿਆਂ ਦਾ ਪਰਦਾਫਾਸ਼ ਕਰਤਾ। ਆਏ ਦਿਨ ਖਬਰਾਂ ਆਉਂਦੀਆਂ ਨੇ ਕਿ ਬਹੁਤ ਸਾਰੇ ਘੁਟਾਲਿਆਂ ਦਾ ਹੋਰ ਪਰਦਾਫਾਸ਼ ਹੋ ਚੁੱਕਿਆ। ਇੱਕ ਵੱਡਾ ਟੈਕਸੀ ਕਾਂਡ ਹੁੰਦਾ, ਟੈਕਸੀ ਘੁਟਾਲਾ ਹੁੰਦਾ, ਜਿਸ ਦੇ ਵਿੱਚ ਕਿ 11 ਲੋਕਾਂ ਨੂੰ ਗ੍ਰਿਫਤਾਰ ਕਰਕੇ 100 ਤੋਂ ਵੱਧ ਜਿਹੜੇ ਮਾਮਲੇ ਨੇ ਜਿਹੜੇ ਕੈਨੇਡਾ ਦੀ ਟੋਰਾਂਟੋ ਦੀ ਪੁਲਿਸ ਦੁਆਰਾ ਦਰਜ ਕਰ ਲਏ ਗਏ ਨੇ। ਬਹੁਤ ਵੱਡਾ ਪਰਦਾਫਾਸ਼ ਇੱਕ ਕਾਂਡ ਦਾ ਕੀਤਾ ਗਿਆ, ਜਿਸ ਦੇ ਵਿੱਚ ਕਿ ਪਰਚਾ ਜਿਹੜੇ ਇਹਨਾਂ ਦੇ ਉੱਪਰ ਜਿਹੜੇ 100 ਤੋਂ ਵੱਧ 11 ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕਰਕੇ ਟੈਕਸੀ ਘੁਟਾਲੇ ਦੇ ਵਿੱਚ 100 ਤੋਂ ਵੱਧ ਇਲਜ਼ਾਮਾਂ ਦੇ ਤਹਿਤ ਪਰਚਾ ਪ੍ਰੋਜੈਕਟ ਫੇਅਰ ਦੇ ਤਹਿਤ ਵੱਡੀ ਕਾਰਵਾਈ ਕੀਤੀ ਗਿਆ। ਟੋਰਾਂਟੋ ਪੁਲਿਸ ਨੇ ਫਾਈਨੈਂਸ਼ੀਅਲ ਕ੍ਰਾਈਮਜ਼ ਯੂਨਿਟ ਨੇ ਜਿਹੜਾ ਪ੍ਰੋਜੈਕਟ ਫੇਅਰ ਦੀ ਜਾਂਚ ਦੌਰਾਨ 11 ਲੋਕਾਂ ਨੂੰ ਗ੍ਰਿਫਤਾਰ ਕਰਕੇ 100 ਤੋਂ ਵੱਧ ਫੌਜਦਾਰੀ ਇਲਜ਼ਾਮ ਲਾਏ ਨੇ। ਇਹ ਕਾਰਵਾਈ ਇੱਕ ਆਯੋਜਿਤ ਟੈਕਸੀ ਫਰਾਡ ਸਕੀਮ ਦੇ ਤਹਿਤ ਸਕੀਮ ਦੇ ਖਿਲਾਫ ਕੀਤੀ ਗਈ ਹੈ, ਜਿਸ ਦੇ ਵਿੱਚ ਨਿਰਦੋਸ਼ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਦੇ ਵਿੱਚ ਤੁਹਾਨੂੰ ਪੂਰਾ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰੀ ਫਰਾਡ ਸਕੀਮ ਚਲਾਈ ਜਾਂਦੀ ਹੈ, ਕਿਸ ਤਰੀਕੇ ਆਮ ਲੋਕਾਂ ਨੂੰ ਆਪਣੀ ਠੱਗੀ ਦਾ ਨਿਸ਼ਾਨਾ ਬਣਾਇਆ ਜਾਂਦਾ ਹੈ। ਇਲਜ਼ਾਮ ਇਹ ਨੇ ਕਿ ਗਰੋਹ ਦੇ ਮੈਂਬਰ ਨਕਲੀ ਟੈਕਸੀ ਡਰਾਈਵਰ ਬਣ ਕੇ ਲੋਕਾਂ ਨੂੰ ਚਕਮਾ ਦੇ ਰਹੇ ਸਨ ਤੇ ਉਹ ਆਪਣੇ ਵਾਹਨ ਨੂੰ ਅਸਲੀ ਟੈਕਸੀ ਵਾਂਗ ਬਣਾਉਂਦੇ ਸਨ। ਯਾਤਰੀਆਂ ਤੋਂ ਕਿਰਾਇਆ ਲੈਂਦੇ ਹੋਏ ਉਹਨਾਂ ਦੇ ਡੈਬਿਟ ਜਾਂ ਕ੍ਰੈਡਿਟ ਕਾਰਡ ਬਦਲ ਦਿੰਦੇ ਸਨ ਤੇ ਅਸਲੀ ਕਾਰਡ ਅਤੇ ਪਿੰਨ ਨੰਬਰ ਰੱਖ ਲੈਂਦੇ। ਬਾਅਦ ਦੇ ਵਿੱਚ ਉਹ ਕਾਰਡ ਹੋਰ ਗਰੋਹ ਦੇ ਮੈਂਬਰਾਂ ਨੂੰ ਦੇ ਦਿੱਤਾ ਜਾਂਦਾ, ਜੋ ਕਿ ਨਕਲੀ ਚੈੱਕ ਜਮ੍ਹਾਂ ਕਰਕੇ ਬੈਂਕ ਖਾਤਿਆਂ ਦੇ ਵਿੱਚੋਂ ਪੈਸੇ ਕਢਾ ਲੈਂਦੇ, ਨਗਦ ਰਕਮ ਕੱਢ ਲੈਂਦੇ ਤੇ ਜਿਹੜੀਆਂ ਮਹਿੰਗੀਆਂ ਚੀਜ਼ਾਂ ਨੇ ਉਹ ਵੀ ਖਰੀਦ ਲੈਂਦੇ। 2024 ਜੁਲਾਈ ਤੋਂ ਇਸ ਦੀ ਜਾਂਚ ਚੱਲੀ ਆ। ਜਾਂਚ ਦੀ ਸ਼ੁਰੂਆਤ ਦੇ ਵਿੱਚ ਜੁਲਾਈ 2024 ਦੇ ਵਿੱਚ ਜਦੋਂ ਜਾਂਚ ਹੋਈ, ਜਦੋਂ ਕਈ ਪੀੜਤਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ, ਸ਼ੁਰੂ ਦੇ ਵਿੱਚ 61 ਘਟਨਾਵਾਂ ਦੀ ਪੁਸ਼ਟੀ ਹੋਈ, ਪਰ ਜਾਂਚ ਦੇ ਅੰਤ ਤੱਕ ਇਹ ਗਿਣਤੀ 300 ਤੱਕ ਪਹੁੰਚ ਗਈ। ਇਸ ਫਰਾਡ ਦੇ ਵਿੱਚ ਲਗਭਗ 50 ਲੱਖ ਤੋਂ ਵੱਧ ਜਿਹੜਾ ਡਾਲਰ ਦਾ ਫਰਾਡ ਹੋਇਆ, ਨੁਕਸਾਨ ਹੋਇਆ। 21 ਮਈ 2025 ਨੂੰ ਛਾਪੇਮਾਰੀ ਅਤੇ ਵੱਡੀ ਬਰਾਮਦਗੀ ਦੌਰਾਨ ਟੋਰਾਂਟੋ ਦੀਆਂ ਵੱਖ-ਵੱਖ ਡਿਵੀਜ਼ਨਾਂ ਦੀ ਮਦਦ ਦੇ ਨਾਲ 21 ਮਈ 2025 ਨੂੰ ਤਿੰਨ ਥਾਵਾਂ ਤੇ ਛਾਪੇ ਮਾਰੇ ਜਾਂਦੇ ਨੇ। ਇਹਨਾਂ ਦੌਰਾਨ ਨਕਲੀ ਟੈਕਸੀ ਵਾਹਨ, POS machine ਅਤੇ ਕਈ ਬੈਂਕ ਕਾਰਡ, ਮਹਿੰਗੇ ਕੱਪੜੇ, ਇਲੈਕਟ੍ਰੋਨਿਕ ਚੀਜ਼ਾਂ ਅਤੇ ਕਲਾ ਦੇ ਕੁਝ ਟੁਕੜੇ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਬਾਰੇ ਕੁਝ ਜਾਣਕਾਰੀ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਕਿੰਨੇ ਜਿਹੜੇ 11 ਲੋਕਾਂ ਨੂੰ ਗ੍ਰਿਫਤਾਰ ਕੀਤਾ, ਕਿਹੜੇ ਵਿਅਕਤੀ ਨੇ ਕਿੰਨਾ ਫਰਾਡ ਕੀਤਾ ਜਾਂ ਫਿਰ ਉਸ ਦੇ ਉੱਪਰ ਕਿਹੜੇ ਇਲਜ਼ਾਮ ਲੱਗੇ ਨੇ। ਤਾਂ ਜਿਸ ਦੇ ਵਿੱਚ ਏਕਜੋਤ ਨਾਹਲ, ਜਿਸ ਦੀ 22 ਸਾਲ ਉਮਰ ਆ, ਬਰੈਂਪਟਨ ਦਾ ਰਹਿਣ ਵਾਲਾ, ਪੰਜ ਵਾਰ ਫਰਾਡ ਕੀਤਾ, ਜਿਸ ਦੇ ਵਿੱਚ ਕਿ $5000 ਦਾ ਫਰਾਡ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਪ੍ਰੋਸੀਡਿੰਗ ਆਫ ਕ੍ਰਾਈਮ ਓਵਰ $5000। ਤੇ ਉਸ ਤੋਂ ਬਾਅਦ ਹਰਜੋਬਨ ਨਾਹਲ, ਜਿਸ ਦੀ 25 ਸਾਲ ਉਮਰ ਆ, ਬਰੈਂਪਟਨ ਦੇ ਵਿੱਚ ਉਹ ਵੀ ਰਹਿਣ ਵਾਲਾ, ਪੰਜ ਵਾਰ ਫਰਾਡ ਉਸਨੇ ਵੀ ਜਿਹੜਾ $5000 ਦਾ ਕੀਤਾ, flight from police, dangerous driving। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੋਰਟ ਆਰਡਰ ਦੀ ਉਲੰਘਣਾ, ਇਹ ਜਿਹੜੇ ਇਹ ਸਾਰੇ ਉਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਨੇ ਜਾਂ ਲੱਗੇ ਨੇ, ਜਾਣੀ ਕਿ ਕਹਿ ਦਈਏ ਕਿ ਉਹਨਾਂ ਦੇ ਉੱਪਰ ਇਹ ਦੋਸ਼ ਲੱਗੇ ਨੇ, ਜੇ ਇਹਨਾਂ ਦੋਸ਼ਾਂ ਤਹਿਤ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ। ਤੇ ਤੁਹਾਨੂੰ ਉਸ ਤੋਂ ਬਾਅਦ ਦੱਸ ਦਿੰਦੇ ਹਾਂ ਕਿ ਕੋਨਰ ਬੀ ਵੈਂਗਾ, ਜੋ ਕਿ 26 ਸਾਲ ਉਮਰ ਹੈ, ਟੋਰਾਂਟੋ ਦਾ ਰਹਿਣ ਵਾਲਾ ਸੀ, fraud over and attempt fraud over ਜਿਹੜਾ ਕਿ $5000 ਦਾ ਕੀਤਾ ਗਿਆ, ਜੋ ਕਿ ਫੋਰਜਰੀ ਡਿਵਾਈਸਸ ਵਰਤਣ ਦੇ ਇਲਜ਼ਾਮ ਲੱਗੇ ਨੇ। ਤੇ ਉਸ ਤੋਂ ਬਾਅਦ ਕੋਰਬਿਨ ਸੋਨਲੀ, ਜੋ ਕਿ 22 ਸਾਲ ਉਮਰ ਆ, ਟੋਰਾਂਟੋ ਦਾ ਰਹਿਣ ਵਾਲਾ ਸੀ ਤੇ ਉਸ ਤੋਂ ਬਾਅਦ ਜਿਸ ਦੇ ਉੱਪਰ ਜਿਹੜੇ ਇਲਜ਼ਾਮ ਲੱਗੇ ਨੇ ਕਿ ਫੋਰਜਰੀ ਡਿਵਾਈਸਸ ਅਤੇ ਪ੍ਰਸੀਡਿੰਗ ਆਫ ਕ੍ਰਾਈਮ, ਇਹ ਇਲਜ਼ਾਮ ਲੱਗੇ ਨੇ। ਤੇ ਉਸ ਤੋਂ ਬਾਅਦ ਅਗਲਾ ਜਿਹੜਾ ਮਾਈਕਲ ਜਿਹੜਾ ਡਿਨਾਈਨ, 24 ਸਾਲ ਉਮਰ ਹੈ, ਜਿਹੜਾ ਨਿਊ ਫਾਊਂਡਲੈਂਡ ਦਾ ਰਹਿਣ ਵਾਲਾ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸ ਦਿੰਦੇ ਕਿ ਹਰਪ੍ਰੀਤ ਸਿੰਘ, 24 ਸਾਲ ਉਮਰ ਆ, ਬਰੈਂਪਟਨ ਦਾ ਰਹਿਣ ਵਾਲਾ, 12 ਫਰਾਡ ਦੇ ਮਾਮਲੇ ਦਰਜ ਹੋਏ ਨੇ। ਤੇ ਇਸ ਤੋਂ ਬਾਅਦ ਫੋਰਜਰੀ ਟੂਲਸ ਤੇ ਆਬਸਟਰਕਸ਼ਨ ਜਿਹੜਾ, ਉਸ ਤੋਂ ਬਾਅਦ ਕੁਝ ਜਿਹੜਾ ਅਨਆਥੋਰਾਈਜ਼ਡ ਜਿਹੜੇ ਕ੍ਰੈਡਿਟ ਕਾਰਡ ਦੀ ਵਰਤੋਂ ਕੀਤੀ ਗਈ। ਅਤੇ ਉਸ ਤੋਂ ਬਾਅਦ ਜਿਹੜਾ ਲੂਇਸ ਕੋਲਾਡੋ, ਜਿਸ ਦੀ ਕਿ 24 ਸਾਲ ਉਮਰ ਆ, ਮਿਸੀਸਾਗਾ ਦਾ ਰਹਿਣ ਵਾਲਾ, ਫਰਾਡ ਇਸਨੇ ਵੀ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਰਿਓ ਜਿਹੜਾ ਸ਼ੇਖ ਆ, ਉਸ ਦੀ 50 ਸਾਲ ਉਮਰ ਆ, ਟੋਰਾਂਟੋ ਦਾ ਰਹਿਣ ਵਾਲਾ ਸੀ, 17 ਵਾਰ ਫਰਾਡ ਕੀਤਾ, ਫੋਰਜਰੀ ਟੂਲ ਦੇ ਨਾਲ ਜਿਹੜਾ ਕੀਤਾ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਹੜਾ ਗੁਰਨੂਰ ਸਿੰਘ ਰੰਧਾਵਾ, 20 ਸਾਲ ਉਮਰ ਆ, ਅਜੇ ਉਹਦਾ ਫਿਕਸਡ ਐਡਰੈਸ ਨਿਕਲ ਕੇ ਸਾਹਮਣੇ ਨਹੀਂ ਆਇਆ ਤੇ ਬੇਲ ਆਰਡਰ ਦੀ ਉਲੰਘਣਾ ਕੀਤੀ ਹੈ। ਤਾਂ ਤੁਸੀਂ ਇਹ ਦੇਖੋ ਕਿ ਇੱਕ ਗੌਰਵ ਟਾਕ ਆ, 23 ਸਾਲ ਉਮਰ ਆ, ਬਰੈਂਪਟਨ ਦਾ ਰਹਿਣ ਵਾਲਾ, ਜਿਸ ਨੇ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਫਰਾਡ ਕੀਤਾ। ਤਾਂ ਜਿਹੜਾ ਇਹ 11 ਮੁਲਜ਼ਮ ਨੇ, ਇਹਨਾਂ ਨੇ ਜਿਹੜਾ ਕਿੰਨੇ ਵੱਡੇ ਪੱਧਰ ਤੇ ਜਿਹੜਾ ਤਕਰੀਬਨ 50 ਲੱਖ ਡਾਲਰ ਦਾ ਫਰਾਡ ਕੀਤਾ ਗਿਆ। ਤਾਂ ਇਹਨਾਂ ਦੇ ਵੱਲੋਂ ਜਦੋਂ ਐਡਾ ਵੱਡਾ ਫਰਾਡ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਉੱਪਰ ਹੁਣ ਕਾਰਵਾਈ ਕੀਤੀ ਗਈ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਮੁਲਜ਼ਮਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਣਾ। ਅਕਸਰ ਮੁਲਜ਼ਮਾਂ ਨੂੰ ਜਿਹੜਾ ਇਹਨਾਂ ਨੂੰ ਜਿਹੜਾ 22 ਮਈ 2025 ਨੂੰ ਟੋਰਾਂਟੋ ਰੀਜਨਲ ਬੇਲ ਸੈਂਟਰ ਦੇ ਵਿੱਚ ਪੇਸ਼ ਕੀਤਾ ਗਿਆ। ਕੁਝ ਮੁਲਜ਼ਮਾਂ ਦੀ ਪੇਸ਼ੀ ਜੁਲਾਈ 11 ਅਤੇ 15 ਜੁਲਾਈ 2025 ਨੂੰ ਜਿਹੜੀ ਹੋਣੀ ਆ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਦੋ ਮੁਲਜ਼ਮ ਅਜੇ ਵੀ ਫਰਾਰ ਨੇ, ਲੋਕਾਂ ਦੀ ਮਦਦ ਦੀ ਲੋੜ ਆ। ਪੁਲਿਸ ਕਹਿ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਜਾਣਕਾਰੀ ਆ ਸਾਡੇ ਨਾਲ ਸਾਂਝੀ ਕੀਤੀ ਜਾਵੇ, ਤਾਂ ਜੋ ਆਮ ਲੋਕਾਂ ਦੇ ਨਾਲ ਇੰਨੇ ਵੱਡੇ ਪੱਧਰ ਤੇ ਫਰਾਡ ਹੋਇਆ, ਇਸ ਸਾਰੇ ਕਾਸੇ ਦਾ ਪਰਦਾ ਫਾਸ਼ ਕਰਕੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾ ਸਕੇ।